ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਸਿੱਖਿਆ ਨੂੰ ਲੈ ਕੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ। ਜੇ ਗੱਲ ਕਰੀਏ ਹੁਣ ਨਤੀਜਿਆਂ ਦੀ, ਜਿਹੜੇ ਐਮੀਨੈਂਸ ਸਕੂਲ ਖੋਲ੍ਹੇ ਗਏ ਸੀ ਪੰਜਾਬ ਸਰਕਾਰ ਵੱਲੋਂ, ਉਹਨਾਂ ਦਾ ਰੱਜ ਕੇ ਜਲੂਸ ਨਿਕਲਿਆ ਹੈ। ਐਮੀਨੈਂਸ ਸਕੂਲਾਂ ਦੇ ਵਿੱਚੋਂ ਕੋਈ ਨਤੀਜੇ ਇੰਨੇ ਚੰਗੇ ਨਹੀਂ ਆਏ। ਹਾਲਾਂਕਿ ਸਰਕਾਰੀ ਸਕੂਲਾਂ ਦੀ ਅਸੀਂ ਸ਼ਲਾਘਾ ਕਰਦੇ ਹਾਂ ਕਿ ਬਹੁਤ ਵਧੀਆ ਨਤੀਜੇ ਆਏ ਨੇ, ਲੇਕਿਨ ਐਮੀਨੈਂਸ ਸਕੂਲਾਂ ਦੀ ਜਿਹੜੀ ਹੈ ਉਹ ਰਿਜ਼ਲਟ, ਜਿਹੜੀ ਉਸਦੀ ਕਾਰਗੁਜ਼ਾਰੀ ਹੈ, ਉਹ ਬੜੀ ਨਿਚਲੇ ਪੱਧਰ ਤੇ ਰਹੀ ਹੈ। ਵਿਰੋਧੀ ਪਾਰਟੀਆਂ ਵੱਲੋਂ ਘੇਰਿਆ ਜਾ ਰਿਹਾ ਹੈ, ਲੇਕਿਨ ਇੱਧਰ ਸਿੱਖਿਆ ਮੰਤਰੀ ਖੁਦ ਕਸੂਤੇ ਫਸ ਗਏ ਨੇ। ਸਿੱਖਿਆ ਮੰਤਰੀ ਦੇ ਪਿੰਡ ਵਿੱਚੋਂ ਸਾਰੇ ਵਿਦਿਆਰਥੀ ਫੇਲ ਹੋ ਗਏ ਨੇ। ਦੂਸਰੇ ਪਾਸੇ ਜਿਹੜੇ ਮੁੱਖ ਮੰਤਰੀ ਨੇ ਬੱਚੇ ਅਡਾਪਟ ਗੋਦ ਪਿੰਡ ਲਿਆ ਹੋਇਆ ਸੀ, ਉਹਦੇ ਵਿੱਚੋਂ ਜਿਹੜੇ ਬੱਚੇ ਨੇ ਅੱਧੇ ਫੇਲ ਹੋਏ ਨੇ 10ਵੀਂ ਦੇ ਨਤੀਜਿਆਂ ਦੇ ਵਿੱਚੋਂ। ਸਮੇਂ-ਸਮੇਂ ਦੀਆਂ ਸਰਕਾਰਾਂ, ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਜਲੂਸ ਨਿਕਲਿਆ, ਖਾਸ ਕਰਕੇ ਐਮੀਨੈਂਸ ਸਕੂਲਾਂ ਨੂੰ ਲੈ ਕੇ, ਉਸੇ ਤਰ੍ਹਾਂ ਇੱਕ ਬੜਾ ਵੱਡਾ ਇਹ ਹਾਸੋਹੀਣਾ ਜਿਹੜਾ ਵਿਅੰਗ ਬਣ ਗਿਆ ਹੈ ਸਿੱਖਿਆ ਮੰਤਰੀ ਅਤੇ ਮੁੱਖ ਮੰਤਰੀ ਦੇ ਲਈ ਕਿ ਦੇਖੋ, ਇਹਨਾਂ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਵੱਡੇ ਵਾਅਦੇ ਕੀਤੇ ਜਾਂਦੇ ਨੇ, ਲੇਕਿਨ ਇਹਨਾਂ ਦੇ ਸਕੂਲਾਂ ਦੇ ਪਿੰਡਾਂ ਦੇ ਵਿਦਿਆਰਥੀ ਸਾਰੇ ਫੇਲ ਹੋ ਜਾਂਦੇ ਨੇ। ਖਬਰ ਆ ਰਹੀ ਹੈ ਹਿਮਾਚਲ ਪ੍ਰਦੇਸ਼ ਦੇ ਸਿੱਖਿਆ ਮੰਤਰੀ ਰੋਹਿਤ ਠਾਕੁਰ ਦੇ ਪੇਂਡੂ ਖੇਤਰ ਵਿੱਚ 10ਵੀਂ ਕਲਾਸ ਦੇ ਨਤੀਜੇ ਹੈਰਾਨ ਕਰਨ ਵਾਲੇ ਸਨ। ਯਾਨੀ ਕਿ ਹਿਮਾਚਲ ਦੇ ਜਿਹੜੇ ਸਿੱਖਿਆ ਮੰਤਰੀ ਨੇ ਰੋਹਿਤ ਠਾਕੁਰ, ਸਿੱਖਿਆ ਮੰਤਰੀ ਦੇ ਪਿੰਡ ਵਿੱਚ ਸਕੂਲ ਵਿੱਚ ਕੁੱਲ 6 ਵਿਦਿਆਰਥੀ ਪੜ੍ਹਾਈ ਕਰਦੇ ਸਨ, ਜਿਸ ਵਿੱਚੋਂ ਕੋਈ ਵੀ ਵਿਦਿਆਰਥੀ 10ਵੀਂ ਕਲਾਸ ਵਿੱਚੋਂ ਪਾਸ ਨਹੀਂ ਹੋ ਸਕਿਆ। ਇਸੇ ਤਰ੍ਹਾਂ ਦਾ ਹਾਲ ਉਹ ਸਕੂਲ ਦਾ ਹੈ ਜਿਸ ਨੂੰ ਸਿੱਖਿਆ ਮੰਤਰੀ ਨੇ ਗੋਦ ਲਿਆ ਸੀ। ਇਸ ਸਕੂਲ ਵਿੱਚ ਅੱਧੇ ਵਿਦਿਆਰਥੀ 10ਵੀਂ ਵਿੱਚ ਫੇਲ ਹੋ ਗਏ। ਇਸ ਸਥਿਤੀ ਨੇ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਗੁਣਾਤਮਿਕ ਸਿੱਖਿਆ ਅਤੇ ਦਾਅਵਿਆਂ ਦੀ ਸੱਚਾਈ ਨੂੰ ਬੇਨਕਾਬ ਕਰ ਦਿੱਤਾ ਹੈ। ਸਰਕਾਰੀ ਸੀਨੀਅਰ ਸਕੂਲ ਪੌਂਟਾ ਧਾਰ ਸਿੱਖਿਆ ਮੰਤਰੀ ਦੇ ਪਿੰਡ ਦਾ ਸਕੂਲ ਹੈ। ਇਹ ਸਕੂਲ ਵਿੱਚ 10ਵੀਂ ਦੀ ਕਲਾਸ ਵਿੱਚ 6 ਵਿਦਿਆਰਥੀਆਂ ਨੇ ਪ੍ਰੀਖਿਆ ਦਿੱਤੀ, ਜਿਸ ਵਿੱਚੋਂ ਕੋਈ ਵੀ ਪਾਸ ਨਹੀਂ ਹੋ ਸਕਿਆ। ਇਸ ਸਕੂਲ ਵਿੱਚ ਪਿਛਲੇ 2 ਸਾਲਾਂ ਤੋਂ ਗਣਿਤ ਦਾ ਅਧਿਆਪਕ ਹੀ ਨਹੀਂ ਤੇ ਇੱਥੋਂ ਤੈਨਾਤ ਅਧਿਆਪਕ 2 ਸਾਲਾਂ ਤੋਂ ਸਟੱਡੀ ਲੀਵ ਤੇ ਹਨ। ਯਾਨੀ ਕਿ ਚਾਹੇ ਉਹ ਸਰਕਾਰ ਹੋਵੇ ਕਾਂਗਰਸ ਦੀ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਹੈ, ਕਾਂਗਰਸ ਪਾਰਟੀ ਦਾ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਜਲੂਸ ਨਿਕਲਿਆ ਹੋਇਆ ਹੈ। ਸਿੱਖਿਆ ਮੰਤਰੀ ਦੇ ਪਿੰਡ ਦੇ ਸਕੂਲ ਦੇ ਵਿੱਚ ਮੈਥ ਦਾ ਅਧਿਆਪਕ ਹੀ ਨਹੀਂ, ਉਹ ਸਟੱਡੀ ਲੀਵ ਤੇ ਗਿਆ ਹੋਇਆ ਹੈ। ਦੂਸਰੇ ਪਾਸੇ 6 ਵਿਦਿਆਰਥੀਆਂ ਨੇ 10ਵੀਂ ਦੇ ਪੇਪਰ ਦਿੱਤੇ ਅਤੇ ਛੇਵੇਂ ਦੇ ਛੇਵੇਂ ਵਿਦਿਆਰਥੀ ਫੇਲ ਹੋਏ। ਇੱਧਰ ਜੇ ਅਸੀਂ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵੀ ਇਵੇਂ ਹੋਇਆ ਹੈ। ਐਮੀਨੈਂਸ ਸਕੂਲ ਜਿਹੜੇ ਖੋਲ੍ਹੇ ਗਏ ਸੀ ਪੰਜਾਬ ਸਰਕਾਰ ਵੱਲੋਂ, ਹਜ਼ਾਰਾਂ ਰੁਪਏ, ਸੌਰੀ ਹਜ਼ਾਰਾਂ ਨਹੀਂ, ਕਰੋੜਾਂ ਰੁਪਏ ਖਰਚ ਕੀਤੇ ਵਿਦਿਆਰਥੀਆਂ ਤੇ, ਟੀਚਰਾਂ ਤੇ, ਬਿਲਡਿੰਗਾਂ ਤੇ, ਸੁੱਖ ਸਹੂਲਤਾਵਾਂ ਤੇ, ਲੇਕਿਨ ਨਤੀਜੇ ਜਿਹੜੇ ਨੇ ਉਹ ਕਸੌਟੀ ਉਤਰੇ ਨਹੀਂ ਉਤਰੇ ਜਿਸ ਤਰ੍ਹਾਂ ਦੇ ਹਰਜੋਤ ਸਿੰਘ ਬੈਂਸ ਨਤੀਜਿਆਂ ਦੀ ਆਸ ਲਗਾ ਕੇ ਬੈਠੇ ਹੋਏ ਸੀ। ਧੰਨਵਾਦ।